ਕਿ ਸੇਵਾ ਕਰਨੀ ਤੇ ਹਰ ਸਿੱਖ ਦਾ ਫਰਜ਼ ਆ। ਸੇਵਾ ਤੇ ਸਿਮਰਨ ਸਿੱਖ ਦੇ ਜੀਵਨ ਦੇ ਵਿੱਚ ਜ਼ਰੂਰ ਚਾਹੀਦੇ ਨੇ। ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਸੇਵਾ ਤੋਂ ਬਿਨਾ ਹੱਥ ਪੈਰ ਨੂੰ ਪਾਤਸ਼ਾਹ ਕਹਿੰਦੇ ਧ੍ਰਿਗ ਵਾ। ਸੇਵਾ ਕਰਾਂਗੇ ਤੇ ਗੁਰੂ ਦੀਆਂ ਬਖਸ਼ਿਸ਼ਾਂ, ਗੁਰੂ ਦੀਆਂ ਰਹਿਮਤਾਂ ਮਿਲਦੀਆਂ। ਇਤਿਹਾਸਕ ਥਾਵਾਂ ਤੇ ਸਾਨੂੰ ਆਉਣਾ ਚਾਹੀਦਾ, ਬੱਚਿਆਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਇਤਿਹਾਸ ਦੀ ਵਾਕਫੀਅਤ ਹੋਵੇ ਤੇ ਉਹ ਸਿੱਖ ਫਲਸਫੇ ਦੇ ਨਾਲ। ਜਿੱਥੇ ਕਿਤੇ ਵੀ ਇਤਿਹਾਸਕ ਸਥਾਨ ਹੈਗੇ ਆ ਸਾਡੇ ਪੂਰੇ ਪੰਜਾਬ ਦੇ ਵਿੱਚ, ਵੱਧ ਤੋਂ ਵੱਧ ਸੰਗਤਾਂ ਨੂੰ ਐਤਵਾਰ ਵਾਲੇ ਦਿਨ ਉੱਥੇ ਜਾਣਾ। ਮੈਂ ਸਤਿਗੁਰ ਸੇਤੀ ਪਿਰਹੜੀ ਕਿਉ ਗੁਰਬਿਨ ਜੀਵਾ ਮਾਉ, ਮੈਂ ਗੁਰਬਾਣੀ ਆਧਾਰ ਹੈ ਗੁਰਬਾਣੀ ਲਾਗ ਰਹਾਉ। ਜੇ ਗੁਰਬਾਣੀ ਨਾਲ ਜੁੜ ਗਏ ਤੇ ਗੁਰੂ ਨਾਲ ਜੁੜ ਗਏ, ਜਿਹੜਾ ਗੁਰੂ ਨਾਲ ਜੁੜ ਗਿਆ ਉਹਦਾ ਪਾਰ ਉਤਾਰਾ ਹੋ ਗਿਆ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ। ਤਾਂ ਦੱਸਦੇ ਕਿ ਅੱਜ ਜੋ ਸਿੰਘ ਸਾਹਿਬ ਜੀ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਜਿਹੜੀ ਸੇਵਾ ਕੀਤੀ ਗਈ ਜੋੜਿਆਂ ਦੀ, ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਜੀ, ਅੱਜ ਸੇਵਾ ਕੀਤੀ ਗਈ ਤੁਹਾਡੇ ਵੱਲੋਂ ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਸੰਗਤ ਵੀ ਬੜੇ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਪਹੁੰਚਦੀ ਆ, ਤੁਸੀਂ ਅੱਜ ਖੁਦ ਪਹੁੰਚ ਕੇ ਸੇਵਾ ਕੀਤੀ?
ਸੇਵਾ ਦਮਦਮਾ ਸਾਹਿਬ ਕੀਤੀ ਸੀ। ਇੱਥੇ ਨਾ ਜਿਹੜਾ ਸ਼੍ਰੀ ਗੁਰੂ ਸੂਰਜ ਪ੍ਰਤਾਪ ਗ੍ਰੰਥ ਆ, ਉਹਦੀ ਕਥਾ ਅੱਜ ਸੰਪੂਰਨ ਹੋਈ ਔਰ ਪ੍ਰਾਚੀਨ ਪੰਥ ਪ੍ਰਕਾਸ਼ ਦੀ ਸ਼ੁਰੂ ਹੋਈ। ਬਾਕੀ ਸੇਵਾ ਕਰਨੀ ਤੇ ਹਰ ਸਿੱਖ ਦਾ ਫਰਜ਼ ਆ। ਸੇਵਾ ਤੇ ਸਿਮਰਨ ਸਿੱਖ ਦੇ ਜੀਵਨ ਦੇ ਵਿੱਚ ਜ਼ਰੂਰ ਚਾਹੀਦੇ ਨੇ। ਅਸੀਂ ਜਦੋਂ ਵੀ ਆਪਣੇ ਗੁਰ ਸਥਾਨਾਂ ਤੇ ਜਾਈਏ, ਭੈ ਭਾਵਨੀ ਦੇ ਨਾਲ ਜਾਈਏ ਔਰ ਜ਼ਿਆਦਾ ਤੋਂ ਜ਼ਿਆਦਾ ਅਸੀਂ ਕੋਸ਼ਿਸ਼ ਕਰੀਏ ਵੀ ਸੱਚੇ ਪਾਤਸ਼ਾਹ ਦਾ ਕੀਰਤਨ ਸੁਣੀਏ ਜਾਂ ਪਾਠ ਕਰੀਏ ਜਾਂ ਸੁਣੀਏ ਤੇ ਸੇਵਾ ਕਰੀਏ। ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਸੇਵਾ ਤੋਂ ਬਿਨਾ ਹੱਥ ਪੈਰ ਨੂੰ ਪਾਤਸ਼ਾਹ ਕਹਿੰਦੇ ਧ੍ਰਿਗ ਵਾ। ਸੇਵਾ ਕਰਾਂਗੇ ਤੇ ਗੁਰੂ ਦੀਆਂ ਬਖਸ਼ਿਸ਼ਾਂ, ਗੁਰੂ ਦੀਆਂ ਰਹਿਮਤਾਂ ਮਿਲਦੀਆਂ। ਗੁਰੂ ਸਾਡਾ ਬੜਾ ਸਮਰੱਥ ਆ। ਤੋ ਸਾਨੂੰ ਜਿੱਥੇ ਵੀ ਕਿਤੇ ਅਸੀਂ ਰਹਿੰਦੇ ਹਾਂ, ਨੇੜੇ ਦੇ ਗੁਰਸਥਾਨ ਤੇ ਸੇਵਾ ਕਰਨੀ ਚਾਹੀਦੀ। ਇਤਿਹਾਸਕ ਥਾਵਾਂ ਤੇ ਸਾਨੂੰ ਆਉਣਾ ਚਾਹੀਦਾ, ਬੱਚਿਆਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਇਤਿਹਾਸ ਦੀ ਵਾਕਫੀਅਤ ਹੋਵੇ ਤੇ ਉਹ ਸਿੱਖ ਫਲਸਫੇ ਦੇ ਨਾਲ ਜੁੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸਿੰਘ ਸਾਹਿਬ ਜੀ, ਸੰਗਤ ਬੜੇ ਵੱਡੇ ਪੱਧਰ ਤੇ ਗੁਰੂ ਘਰ ਸ਼ਹੀਦਾਂ ਸਾਹਿਬ ਵਿਖੇ ਆਉਂਦੀ ਆ। ਆਮ ਤੌਰ ਤੇ ਜੇ ਵੇਖਿਆ ਜਾਏ ਤਾਂ ਐਤਵਾਰ ਦੇ ਦਿਨ ਖਾਸ ਤੌਰ ਤੇ ਸੰਗਤ ਬੜੇ ਵੱਡੇ ਪੱਧਰ ਤੇ ਆਉਂਦੀ ਆ। ਹਾਲਾਂਕਿ ਗਰਮੀ ਦਾ ਕਹਿਰ ਵੀ ਵੱਧ ਰਿਹਾ, ਲੇਕਿਨ ਪ੍ਰਬੰਧ ਬੜੇ ਸੁਚਾਰੂ ਰੂਪ ਚ ਚਲਾਏ ਜਾ ਰਹੇ ਆ। ਕੁਝ ਕਹਿਣਾ ਚਾਹੋ?
ਦੇਖੋ ਜੀ, ਬਾਣੀ ਸਿੱਖ ਦੇ ਜੀਵਨ ਦਾ ਆਧਾਰ ਆ। ਮੈਂ ਤੇ ਇਹ ਸੋਚ ਰੱਖਦਾ ਕਿ ਜਿਵੇਂ ਬਾਬਾ ਦੀਪ ਸਿੰਘ ਜੀ ਦੇ ਮੁਬਾਰਕ ਸਥਾਨ ਤੇ ਸੰਗਤ ਆਉਂਦੀ ਆ, ਇਸੇ ਤਰ੍ਹਾਂ ਜਿੱਥੇ ਕਿਤੇ ਵੀ ਇਤਿਹਾਸਕ ਸਥਾਨ ਹੈਗੇ ਆ ਸਾਡੇ ਪੂਰੇ ਪੰਜਾਬ ਦੇ ਵਿੱਚ, ਵੱਧ ਤੋਂ ਵੱਧ ਸੰਗਤਾਂ ਨੂੰ ਐਤਵਾਰ ਵਾਲੇ ਦਿਨ ਉੱਥੇ ਜਾਣਾ ਚਾਹੀਦਾ। ਜਾਣਾ ਤੇ ਰੋਜ਼ ਹੀ ਚਾਹੀਦਾ, ਪਰ ਐਤਵਾਰ ਕਿਉਂਕਿ ਛੁੱਟੀ ਹੁੰਦੀ ਆ, ਇਸ ਕਰਕੇ ਜਾਣਾ ਚਾਹੀਦਾ। ਗੁਰੂ ਦੀ ਬਾਣੀ ਹੀ ਸਭ ਕੁਛ ਆ। ਗੁਰੂ ਨੇ ਬਾਣੀ ਦੇ ਵਿੱਚ ਆਖਿਆ, ਮੈਂ ਸਤਿਗੁਰ ਸੇਤੀ ਪਿਰਹੜੀ ਕਿਉ ਗੁਰ ਬਿਨ ਜੀਵਾ ਮਾਉ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਜੇ ਗੁਰਬਾਣੀ ਨਾਲ ਜੁੜ ਗਏ ਤੇ ਗੁਰੂ ਨਾਲ ਜੁੜ ਗਏ, ਜਿਹੜਾ ਗੁਰੂ ਨਾਲ ਜੁੜ ਗਿਆ ਉਹਦਾ ਪਾਰ ਉਤਾਰਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਤਾਂ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੇ ਕੀਤੀਆਂ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਤੋਂ, ਤਾਂ ਤੁਸੀਂ ਵੇਖ ਸਕਦੇ ਹੋ ਕਿ ਸਿੰਘ ਸਾਹਿਬ ਅ, ਜੋ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਵਿਸ਼ੇਸ਼ ਤੌਰ ਦੇ ਉੱਤੇ ਅ, ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜੀ ਹੈ ਅ, ਗੁਰੂ ਸਾਹਿਬ ਜੀ ਦੇ ਘਰੇ, ਬਾਬਾ ਦੀਪ ਸਿੰਘ ਦੇ ਘਰੇ ਜਿਹੜੀ ਜੋੜਿਆਂ ਦੀ ਸੇਵਾ ਨਿਭਾਈ ਗਈ ਹੈ। ਤਾਂ ਉੱਥੇ ਹੀ ਅ, ਜੋ ਸੰਗਤ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਵੱਡੇ ਪੱਧਰ ਉੱਤੇ ਗੁਰੂ ਘਰ ਵਿਖੇ ਆਓ, ਤਾਂ ਇੱਥੇ ਆ ਕੇ ਸੇਵਾ ਵੀ ਕਰੋ, ਗੁਰੂ ਸਾਹਿਬ ਜੀ ਦੇ ਗੁਰੂ ਦੇ ਨਾਲ ਵੀ ਜੁੜੋ ਤੇ ਨਾਲ ਦੀ ਨਾਲ ਅ, ਗੁਰੂ ਮਹਾਰਾਜ ਜੀ ਦਾ ਜਿਹੜਾ ਆਸ਼ੀਰਵਾਦ ਵੀ ਪ੍ਰਾਪਤ ਕਰੋ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਕਿਸ਼ਨ ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।